ਪਿੱਛੇ ਜਿਹੇ ਇੱਕ ਕਿਆ ਵੱਡਾ ਇਨਸੀਡੈਂਟ ਹੁੰਦਾ ਕਿ ਇੱਕ ਨੌਸਰਬਾਜ਼ ਠੱਗ, ਜਿਹਨੂੰ ਅਸੀਂ ਕਹਿੰਦੇ ਆ, ਉਹ ਇੱਕ ਜੱਜ ਦੀ ਥਾਂ ਤੇ ਮਹੀਨੇ ਤੋਂ ਵੱਧ ਡਿਊਟੀ ਕਰਕੇ ਗਿਆ ਕਚਹਿਰੀ 'ਚ। ਉਹਨੇ ਕੇਸ ਸੁਣੇ, ਉਹਨੇ ਲੋਕਾਂ ਨੂੰ ਜ਼ਮਾਨਤਾਂ ਦਿੱਤੀਆਂ, ਉਹਨੇ ਲੋਕਾਂ ਨੂੰ ਸਜ਼ਾਵਾਂ ਕੀਤੀਆਂ। ਸਵੇਰੇ ਆਂਦਾ ਸੀ, ਉਹਦਾ ਡੋਰ ਖੁੱਲ੍ਹਦਾ ਸੀ ਗੱਡੀ ਦਾ, ਉਹਨੂੰ ਸਲੂਟ ਵੱਜਦੇ ਸੀ, ਜਾਂਦਾ ਸੀ, ਕੋਰਟ ਸਾਰੀ ਖੜ੍ਹੀ ਹੁੰਦੀ ਸੀ, ਉਹ ਬਹਿੰਦਾ ਸੀ ਤੇ ਸਾਰੇ ਬਹਿੰਦੇ ਸੀ। ਪੂਰਾ ਉਹਨੇ ਨਜ਼ਾਰਾ ਲਿਆ, ਪਰ ਉਹ ਠੱਗ ਸੀ। ਕਿਉਂਕਿ ਸਾਡੀ ਫਿਲਮ ਦੇਖ ਕੇ ਜੇ ਕਿਸੇ ਦੇ ਮਨ 'ਚ ਇੱਕ ਪ੍ਰਸ਼ਨ, ਯਾਰ ਇਹ ਕਿੱਦਾਂ ਹੋ ਸਕਦਾ, ਉਹਨੂੰ ਮੈਂ ਪਹਿਲਾਂ ਦੱਸ ਦਿਆਂ ਕਿ ਇਹ ਇੱਕ ਵਾਰੀ ਨਹੀਂ, ਸੈਂਕੜੇ ਵਾਰ ਹੋਇਆ। ਹੁਣ ਇੱਕ ਬੰਦਾ ਦਿੱਲੀ ਤੋਂ ਕੋਈ ਗਿਆ ਸੀ ਜੇ ਐਂਡ ਕੇ, ਉਹ ਪੂਰਾ ਪੀਐਮ ਹਾਊਸ ਵਾਲਾ ਪ੍ਰੋਟੋਕੋਲ ਲੈਂਦਾ ਰਿਹਾ ਉੱਥੇ ਕਿ ਮੈਂ ਪੀਐਮ ਹਾਊਸ ਤੋਂ ਆਇਆ, ਔਰ ਉਹਦਾ ਕਿੰਨਾ ਕੁ ਉਹਨੇ ਵਧੀਆ ਤਰੀਕੇ ਨਾਲ ਜਲਵਾ ਪੇਸ਼ ਕੀਤਾ ਹੋਇਆ ਕਿ ਉਹ ਪ੍ਰੋਟੋਕੋਲ ਦਿੰਦੀ ਰਹੀ ਉੱਥੋਂ ਦੀ ਲੋਕਲ ਸਰਕਾਰ ਉਹਨੂੰ। ਇੱਦਾਂ ਲੋਕ ਇੱਥੇ ਕੋਈ ਡੀਐਸਪੀ ਬਣ ਕੇ ਆ ਜਾਂਦਾ, ਕੋਈ ਐਸਪੀ ਬਣ ਕੇ। So it happens in the society. ਉੱਦਾਂ ਦਾ ਵੀ ਕੁਝ ਫਲੇਵਰ ਤੁਹਾਨੂੰ ਇਹਦੇ 'ਚ ਦੇਖਣ ਸੁਣਨ ਨੂੰ ਮਿਲੇਗਾ। ਮੇਰੀ ਮਜਬੂਰੀ ਹੈ ਕਿ ਮੈਂ ਸੁੱਕੀ ਗੱਲ ਕਰ ਹੀ ਨਹੀਂ ਸਕਦਾ ਉਹਦੇ ਨਾਲ ਕੋਈ। ਇਹ ਜਦੋਂ ਫਿਲਮ ਦੇਖੋਗੇ ਤੁਸੀਂ ਤਾਂ ਤੁਹਾਨੂੰ ਅੱਜ ਦੀ ਸਿਚੁਏਸ਼ਨ, ਡਰੱਗਸ ਦੇ ਉੱਤੇ ਇੱਕ ਬੜਾ ਖੂਬਸੂਰਤ ਮੈਸੇਜ ਮਿਲੇਗਾ। ਡਰੱਗਸ ਦੇ ਉੱਤੇ ਤੁਹਾਨੂੰ ਇੱਕ ਬਹੁਤ ਅੱਛਾ ਮੈਸੇਜ ਨਹੀਂ, ਮੈਸੇਜ ਸਾਰੇ ਦਿੰਦੇ ਨੇ, ਤੁਹਾਨੂੰ ਮੋਟੀਵੇਸ਼ਨ ਮਿਲੇਗੀ ਸੁਸਾਇਟੀ ਨੂੰ ਕਿ ਹਾਂ, yes, we can do this, ਉਹ ਜ਼ਰੂਰ ਤੁਹਾਨੂੰ ਮਿਲੇਗੀ। ਔਰ ਸੁਸਾਇਟੀ ਦੇ ਕੁਝ ਨਵੇਂ ਪੱਖ ਵੀ ਦੇਖਣ ਨੂੰ ਇਹਦੇ 'ਚ ਮਿਲਣਗੇ। ਇਹਦੇ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ ਕਿ ਇੱਕ ਬੜੀ ਕਾਮਨ ਸਟੋਰੀ ਹੈ, ਮੈਂ ਵੀ ਸੁਣੀ ਸੀ ਸ਼ਮਸ ਤਾਹਿਰ ਖਾਨ ਕੋਲੋਂ। ਪਿੱਛੇ ਜਿਹੇ ਇੱਕ ਕਿਆ ਵੱਡਾ ਇਨਸੀਡੈਂਟ ਹੁੰਦਾ ਕਿ ਇੱਕ ਨੌਸਰਬਾਜ਼ ਠੱਗ, ਜਿਹਨੂੰ ਅਸੀਂ ਕਹਿੰਦੇ ਆ, ਉਹ ਇੱਕ ਜੱਜ ਦੀ ਥਾਂ ਤੇ ਮਹੀਨੇ ਤੋਂ ਵੱਧ ਡਿਊਟੀ ਕਰਕੇ ਗਿਆ ਕਚਹਿਰੀ 'ਚ। ਉਹਨੇ ਕੇਸ ਸੁਣੇ, ਉਹਨੇ ਲੋਕਾਂ ਨੂੰ ਜ਼ਮਾਨਤਾਂ ਦਿੱਤੀਆਂ, ਉਹਨੇ ਲੋਕਾਂ ਨੂੰ ਸਜ਼ਾਵਾਂ ਕੀਤੀਆਂ। ਸਵੇਰੇ ਆਂਦਾ ਸੀ, ਉਹਦਾ ਡੋਰ ਖੁੱਲ੍ਹਦਾ ਸੀ ਗੱਡੀ ਦਾ, ਉਹਨੂੰ ਸਲੂਟ ਵੱਜਦੇ ਸੀ, ਜਾਂਦਾ ਸੀ, ਕੋਰਟ ਸਾਰੀ ਖੜ੍ਹੀ ਹੁੰਦੀ ਸੀ, ਉਹ ਬਹਿੰਦਾ ਸੀ ਤੇ ਸਾਰੇ ਬਹਿੰਦੇ ਸੀ। ਪੂਰਾ ਉਹਨੇ ਨਜ਼ਾਰਾ ਲਿਆ, ਪਰ ਉਹ ਠੱਗ ਸੀ। ਕਿਉਂਕਿ ਸਾਡੀ ਫਿਲਮ ਦੇਖ ਕੇ ਜੇ ਕਿਸੇ ਦੇ ਮਨ 'ਚ ਇੱਕ ਪ੍ਰਸ਼ਨ, ਯਾਰ ਇਹ ਕਿੱਦਾਂ ਹੋ ਸਕਦਾ, ਉਹਨੂੰ ਮੈਂ ਪਹਿਲਾਂ ਦੱਸ ਦਿਆਂ ਕਿ ਇਹ ਇੱਕ ਵਾਰੀ ਨਹੀਂ, ਸੈਂਕੜੇ ਵਾਰ ਹੋਇਆ। ਹੁਣ ਇੱਕ ਬੰਦਾ ਦਿੱਲੀ ਤੋਂ ਕੋਈ ਗਿਆ ਸੀ ਜੇ ਐਂਡ ਕੇ, ਉਹ ਪੂਰਾ ਪੀਐਮ ਹਾਊਸ ਵਾਲਾ ਪ੍ਰੋਟੋਕੋਲ ਲੈਂਦਾ ਰਿਹਾ ਉੱਥੇ ਕਿ ਮੈਂ ਪੀਐਮ ਹਾਊਸ ਤੋਂ ਆਇਆ, ਔਰ ਉਹਦਾ ਕਿੰਨਾ ਕੁ ਉਹਨੇ ਵਧੀਆ ਤਰੀਕੇ ਨਾਲ ਜਲਵਾ ਪੇਸ਼ ਕੀਤਾ ਹੋਇਆ ਕਿ ਉਹ ਪ੍ਰੋਟੋਕੋਲ ਦਿੰਦੀ ਰਹੀ ਉੱਥੋਂ ਦੀ ਲੋਕਲ ਸਰਕਾਰ ਉਹਨੂੰ। ਇੱਦਾਂ ਲੋਕ ਇੱਥੇ ਕੋਈ ਡੀਐਸਪੀ ਬਣ ਕੇ ਆ ਜਾਂਦਾ, ਕੋਈ ਐਸਪੀ ਬਣ ਕੇ। So it happens in the society. ਉੱਦਾਂ ਦਾ ਵੀ ਕੁਝ ਫਲੇਵਰ ਤੁਹਾਨੂੰ ਇਹਦੇ 'ਚ ਦੇਖਣ ਸੁਣਨ ਨੂੰ ਮਿਲੇਗਾ।
Thank you so much and all the very best.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।